ਇੱਕ ਤਾਂ ਹੈਗਾ ਵੀ ਬੰਦਾ ਮਰ ਕੇ ਚੰਗੇ ਕੰਮ ਸਵਰਗ ਚਲੇ ਗਿਆ, ਮਾੜੇ ਕੰਮ ਨਰਕ 'ਚ, ਫਿਰ ਇੱਥੇ ਗੱਲ ਖਤਮ ਹੋ ਜਾਣੀ ਚਾਹੀਦੀ। ਪਰ ਇੱਕ ਹੋਰ ਵਿਚਾਰਧਾਰਾ ਆ ਗਈ, ਉਹ ਕਹਿੰਦੇ ਜਦ ਬੰਦਾ ਮਰਦਾ ਕਦੇ ਉਹ ਕੁੱਤੇ ਦੀ ਜੂਨੀ 'ਚ ਪੈ ਗਿਆ, ਕਦੇ ਕਾਂ ਦੀ ਜੂਨੀ 'ਚ ਪੈ ਗਿਆ, ਕਦੇ ਕੀੜਾ ਬਣ ਗਿਆ, ਮੱਖੀ ਬਣ ਗਿਆ, ਬਲਦ ਬਣ ਗਿਆ, ਚੁਰਾਸੀ ਲੱਖ ਜੂਨਾਂ 'ਚ।
ਚੁਰਾਸੀ ਲੱਖ ਜੂਨਾਂ।
ਬਾਬੇ ਕੀ ਕਰਦੇ ਨੇ? ਉਹ ਕੁੱਟਦੇ ਨੇ, ਮਾਰਦੇ ਨੇ, ਚਿਮਟੇ ਲਾਉਂਦੇ ਨੇ। ਸਾਡੇ ਕੋਲ ਕਈ ਮਰੀਜ਼ ਇਹੋ ਜਿਹੇ ਜਾਣੀ ਲੋਕ ਆਏ ਨੇ ਜਿਨ੍ਹਾਂ ਦੇ ਉੱਤੇ ਇੱਥੇ ਸਾੜਿਆ ਹੋਇਆ ਸੀ, ਪੁੱਛਿਆ ਵੀ ਇਹ ਤੇਰੇ ਕੀ ਹੋ ਗਿਆ? ਉਹ ਕਹਿੰਦੇ ਬਾਬੇ ਨੇ ਜੀ ਚਿਮਟੇ ਲਾਏ ਤੇ ਤੱਤੇ ਕਰਕੇ, ਗਰਮ ਕਰਕੇ। ਕਈ ਵਾਰੀ ਮਾਰ ਵੀ ਦਿੰਦੇ ਨੇ। ਮੋਗੇ ਕੋਲ ਇੱਕ ਭਿੰਡਰ ਕਲਾਂ ਕੁੜੀ ਨੂੰ ਬੁਖਾਰ ਹੋ ਗਿਆ ਸੀ। ਬੰਦਾ ਮਰ ਕੇ ਚੰਗੇ ਕੰਮ ਸਵਰਗ ਚਲੇ ਗਿਆ, ਮਾੜੇ ਕੰਮ ਨਰਕ 'ਚ, ਫਿਰ ਇੱਥੇ ਗੱਲ ਖਤਮ ਹੋ ਜਾਣੀ ਚਾਹੀਦੀ ਹੈ।
ਹੂੰ
ਪਰ ਇੱਕ ਹੋਰ ਵਿਚਾਰਧਾਰਾ ਆ ਗਈ, ਉਹ ਕਹਿੰਦੇ ਜਦ ਬੰਦਾ ਮਰਦਾ ਕਦੇ ਉਹ ਕੁੱਤੇ ਦੀ ਜੂਨੀ 'ਚ ਪੈ ਗਿਆ, ਕਦੇ ਕਾਂ ਦੀ ਜੂਨੀ 'ਚ ਪੈ ਗਿਆ, ਕਦੇ ਕੀੜਾ ਬਣ ਗਿਆ, ਮੱਖੀ ਬਣ ਗਿਆ, ਬਲਦ ਬਣ ਗਿਆ, ਚੁਰਾਸੀ ਲੱਖ ਜੂਨਾਂ 'ਚ ਭੁਗਤਦਾ।
ਚੁਰਾਸੀ ਲੱਖ ਜੂਨਾਂ ਨੇ।
ਹੁਣ ਅੱਜ ਦੀ ਸਾਇੰਸ ਹੈ ਜਿਹੜੀ, ਅੱਜ ਦਾ ਵਿਗਿਆਨ ਹੈ, ਉਹ ਕਹਿੰਦਾ ਹੈ ਵੀ ਜਦੋਂ ਬੰਦਾ ਮਰ ਜਾਂਦਾ ਹੈ ਉਹਦੀ ਆਤਮਾ ਉਹਦੇ ਨਾਲ ਹੀ ਖਤਮ ਹੋ ਜਾਂਦੀ ਹੈ। ਜਿਵੇਂ ਟਾਈਮ, ਕਈ ਕਹਿੰਦੇ ਨੇ ਤੇਰੇ 'ਚ ਬੋਲਦਾ ਕੀ ਹੈ, ਜਿਵੇਂ ਕੰਧ ਤੇ ਟਾਈਮ ਪੀਸ ਪਿਆ, ਟਾਈਮ ਪੀਸ ਬੋਲ ਰਿਹਾ, ਟਿਕ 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 ਦੀ ਆਵਾਜ਼ ਆ ਰਹੀ ਹੈ। ਹੁਣ ਜੇ ਟਾਈਮ ਪੀਸ ਡਿੱਗ ਗਿਆ, ਨੀਚੇ ਡਿੱਗ ਕੇ ਟੁੱਟ ਗਿਆ, ਉਹਦੀ ਟਿਕ ਟਿਕ ਉਹਦੀ ਆਵਾਜ਼ ਤੇ ਉਹ ਟੁੱਟ ਗਿਆ, ਆਵਾਜ਼ ਖਤਮ ਹੋ ਗਈ। ਹੁਣ ਇਹ ਨਹੀਂ ਵੀ ਉਹਦੀ ਆਵਾਜ਼ ਹੈ ਜਿਹੜੀ ਉਹ ਥੋੜ੍ਹਾ ਮਰਨ ਲੱਗੀ ਆ, ਆਵਾਜ਼ ਤਾਂ ਨਿਕਲ ਕੇ ਦੂਜੇ ਟਾਈਮ ਪੀਸ 'ਚ ਜਾ ਪਊਗੀ। ਇਸ ਤਰ੍ਹਾਂ ਦਾ ਨਹੀਂ ਹੈ। ਤੇ ਨਾ ਬੰਦਾ ਉੱਪਰ ਜਾ ਉੱਪਰੋਂ ਆਉਂਦਾ ਕੋਈ ਚੀਜ਼ ਜਨਮ ਵੇਲੇ, ਨਾ ਮਰਨ ਤੋਂ ਬਾਅਦ ਉੱਪਰ ਜਾਂਦੀ ਹੈ। ਨਾ ਇਹ ਇਹ ਹੈ ਵੀ ਚੁਰਾਸੀ ਲੱਖ ਜੂਨਾਂ ਨੇ, ਜਿਵੇਂ ਹੁਣ ਸਾਇੰਸ ਦੀਆਂ ਕਿਤਾਬਾਂ 'ਚ ਬੱਚੇ ਬਾਇਓਲੋਜੀ 'ਚ ਪੜ੍ਹਦੇ ਨੇ, ਜੀਵ ਵਿਗਿਆਨ ਦੇ ਵਿੱਚ, ਕੁੱਲ ਚੁਰਾਸੀ ਲੱਖ ਜੂਨਾਂ ਨੇ, ਤਿੰਨ ਸੌ ਕਰੋੜ ਜੂਨਾਂ ਨੇ, ਹਾਂ ਤਿੰਨ ਸੌ ਕਰੋੜ ਜੀਵ ਇਸ ਧਰਤੀ ਤੇ ਹੁਣ ਤੱਕ ਪੈਦਾ ਹੋਏ ਨੇ, ਜਿਹਦੇ ਵਿੱਚੋਂ ਨੜਿਨਵੇਂ ਪਰਸੈਂਟ ਜੂਨਾਂ ਖਤਮ ਹੋ ਗਈਆਂ, ਜਿਵੇਂ ਡਾਇਨਾਸੌਰ ਖਤਮ ਹੋ ਗਏ।
ਹੂੰ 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 ਜੀ।
ਤੁਸੀਂ ਕਲਕੱਤੇ ਜਾਓ, ਉੱਥੇ ਤੁਹਾਨੂੰ ਅਜਾਇਬ ਘਰ ਦੇ ਵਿੱਚ ਬਹੁਤ ਸਾਰੇ ਜਾਨਵਰਾਂ ਦੇ ਪਿੰਜਰ ਮਿਲਦੇ ਨੇ ਜਿਹੜੇ ਇਸ ਧਰਤੀ ਦੇ ਉੱਤੇ ਮੌਜੂਦ ਨੇ। ਹੁਣ ਵੀ ਕੁਝ ਜੂਨਾਂ ਨੇ ਜਿਹੜੀਆਂ ਪੁਰਾਣੀਆਂ ਖਤਮ ਹੋ ਰਹੀਆਂ ਨੇ, ਨਵੀਆਂ ਪੈਦਾ ਹੋਈ ਜਾਂਦੀਆਂ ਨੇ।
ਹੋ ਰਹੀਆਂ ਨੇ।
ਤਿੰਨ ਕਰੋੜ ਜਿਹੜੇ ਜੀਵ ਨੇ ਹੁਣ ਵੀ ਇਸ ਧਰਤੀ ਦੇ ਉੱਤੇ ਹੈਗੇ ਨੇ। ਤੇ ਇਸ ਕਰਕੇ ਇਹ ਨਹੀਂ ਵੀ ਜਦ ਜੇ ਹੁਣ ਜਿਵੇਂ ਫਰਜ਼ ਕਰੋ ਆਹ ਮੱਕੀ ਬੀਜੀ ਹੋਈ ਆ ਲੋਕਾਂ ਨੇ, ਮੱਕੀ ਵੱਢੀ ਜਾਊਗੀ, ਮੱਕੀ ਵੱਢੂਗਾ, ਉਹਦੇ ਵਿੱਚੋਂ ਆਤਮਾ ਨਿਕਲ ਕੇ ਚਲੀ ਜਾਊਗੀ, ਉਹ ਫਿਰ ਅੱਗੇ ਜੀਰੀ ਦੀ ਜੂਨ 'ਚ ਪੈ ਜਾਊਗੀ, ਜੀਰੀ ਅੱਗੇ ਵੱਢਣਗੇ, ਉਹਦੇ ਵਿੱਚੋਂ ਆਤਮਾ ਨਿਕਲ ਜਾਣਗੀ, ਉਹ ਅੱਗੇ ਕਣਕ ਦੀ ਜੂਨ 'ਚ ਪੈ ਜਾਣਗੇ।
ਹੂੰ ਕਣਕ ਦੀ ਜੂਨ ਚ ਪੈ ਜੂਗੀ।
ਇਸ ਤਰ੍ਹਾਂ ਨਹੀਂ ਬੀਜ ਤੋਂ ਬੀਜ ਤਿਆਰ ਹੁੰਦਾ, ਹਰ ਚੀਜ਼ ਬੀਜ ਤੋਂ ਪੈਦਾ ਹੁੰਦੀ ਹੈ।
ਹੂੰ ਹੂੰ
ਇੱਥੇ ਸਾਰਾ ਜਿਵੇਂ ਕਹਿੰਦੇ ਨੇ ਪੰਜ ਤੱਤ, ਕੋਈ ਪੰਜ ਤੱਤ ਕਹਿੰਦਾ, ਕੋਈ ਚਾਰ ਤੱਤ ਕਹਿ ਦਿੰਦਾ।
ਹੂੰ
ਊਂ ਜੇ ਤੱਤ ਸੌ ਤੋਂ ਉੱਤੇ ਨੇ, ਪਰ ਬਾਕੀ ਉਸ ਦੇ ਵਿੱਚ ਰਹਿੰਦੇ ਨਹੀਂ ਹੈਗੇ। ਧਰਤੀ 'ਚ ਬਾਨਵੇਂ ਤੱਤ ਨੇ ਜਿਹੜੇ ਮੌਜੂਦ ਰਹਿੰਦੇ ਨੇ, ਬਾਨਵੇਂ ਤੱਤਾਂ ਦਾ ਬਣਿਆ ਹੋਇਆ। ਇਹ ਤੱਤਾਂ ਦੇ ਵਿੱਚ ਸਰੀਰ ਹੈ ਜਿਹੜਾ ਉਹ ਸਮਾ ਜਾਂਦਾ।
ਅਸਮਾਏ
ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਉਹ ਸ਼ੀਸ਼ੇ ਦੇ ਬਕਸੇ ਦੇ ਵਿੱਚ ਜਿਹੜਾ ਬੰਦਾ ਬੰਦ ਕੀਤਾ ਸੀ, ਉਹ ਹੁਣ ਕਈ ਤਾਂ ਕਹਿੰਦੇ ਰੂਸ ਦੇ ਵਿੱਚ ਕੀਤਾ ਸੀ, ਜਦੋਂ ਇਹ ਜਦੋਂ ਇਹ ਗੱਲ ਆਈ ਵੀ ਰੂਸ ਦੇ ਵਿੱਚ ਇੱਕ ਕੀ ਕਰਿਆ ਉਹਨਾਂ ਨੇ, ਬੰਦਾ ਸ਼ੀਸ਼ੇ 'ਚ ਬੰਦ ਕਰਿਆ ਵੀ ਇਹਦੀ ਆਤਮਾ ਦੇਖੇ ਕਿ ਨਿਕਲ ਕੇ ਜਾਂਦੀ ਹੈ ਕਿਸ ਤਰ੍ਹਾਂ, ਕਿੱਦਾਂ ਕਿੱਦਾਂ ਜਾਊਗੀ।
ਹਾਂ ਹਾਂ ਹਾਂ, ਵੀ ਕਹਿੰਦੇ ਐਕਸਪੈਰੀਮੈਂਟ ਖੁਦ ਕਰਕੇ ਦੇਖਿਆ। ਹੂੰ
ਉਹ ਸ਼ੀਸ਼ਾ ਟੁੱਟ ਗਿਆ ਤੇ ਆਤਮਾ ਚਲੀ ਗਈ। ਡਾਕਟਰਾਂ ਤੇ ਸਾਇੰਸਦਾਨਾਂ ਨੂੰ ਪਤਾ ਹੀ ਨਹੀਂ ਚੱਲਿਆ। ਸਾਡੇ ਤਰਕਸ਼ੀਲ ਸੁਸਾਇਟੀ ਦੇ ਬਾਨੀ ਉਸ ਸਮੇਂ ਤੇ ਉਹਨਾਂ ਨੇ ਰਸ਼ੀਆ ਦੇ ਪ੍ਰੈਜ਼ੀਡੈਂਟ ਨੂੰ ਚਿੱਠੀ ਲਿਖੀ ਵੀ ਤੁਹਾਡੇ ਜਿਹੜਾ ਸ਼ੀਸ਼ਾ ਟੁੱਟਿਆ ਉਹ ਪ੍ਰਯੋਗ ਕਦੋਂ ਤੇ ਕਿੱਥੇ ਕੀਤਾ। ਉਹਨਾਂ ਦਾ ਜਵਾਬ ਆਇਆ ਉੱਥੇ ਦੇ ਪ੍ਰਧਾਨ ਮੰਤਰੀ ਕਹਿ ਲਓ ਜਾਂ ਪ੍ਰੈਜ਼ੀਡੈਂਟ ਦਾ, ਕਹਿੰਦੇ ਇਹ ਜਿਹੀਆਂ ਘਟਨਾ ਤਾਂ ਕੀ, ਇਹੋ ਜਿਹੀਆਂ ਅਫਵਾਹਾਂ ਤੁਹਾਡੇ ਦੇਸ਼ 'ਚ ਹਿੰਦੁਸਤਾਨ 'ਚ ਹੁੰਦੀਆਂ ਨੇ, ਸਾਡੇ ਦੇਸ਼ 'ਚ ਇਸ ਤਰ੍ਹਾਂ ਦਾ ਨਹੀਂ ਹੁੰਦਾ।
ਅੱਛਾ, ਪ੍ਰੈਜ਼ੀਡੈਂਟ। ਹੂੰ
ਕਈ ਅਮਰੀਕਾ 'ਚ ਕਹਿ ਦਿੰਦੇ ਨੇ। ਜਣ ਉੱਧਰੋਂ ਜਵਾਬ ਆ ਗਿਆ ਕਿ ਵੀ ਅਸੀਂ ਕੋਈ ਇਹੋ ਜਿਹਾ ਪ੍ਰਯੋਗ ਨਹੀਂ ਕੀਤਾ, ਨਾ ਪ੍ਰਯੋਗ ਕੀਤਾ ਜਾ ਸਕਦਾ, ਕਿਉਂਕਿ ਪਹਿਲੀ ਗੱਲ ਤਾਂ ਕੋਈ ਬੰਦਾ ਨਹੀਂ ਮਿਲਦਾ ਜਿਉਂਦਾ ਬੰਦੇ ਉਹ 'ਚ ਬੰਦ ਹੋਣ ਵਾਸਤੇ, ਮਰਨ ਵਾਸਤੇ ਜਿਹੜਾ ਤਿਆਰ ਹੋਵੇ।
ਅੱਛਾ, ਇਹ ਚੀਜ਼ ਦਾ ਜਵਾਬ ਉਧਰ ਦੇ ਮੁਖੀ ਤੋਂ ਆਇਆ। ਬਿਲਕੁਲ ਬਿਲਕੁਲ।
ਚਾਹੇ ਅਧਰੰਗ ਦਾ ਮਰੀਜ਼ ਹੈ ਕੋਈ, ਪੰਜ ਸਾਲ 'ਚ ਪਿਆ, ਉਹਨੂੰ ਕਹੋ ਵੀ ਸ਼ੀਸ਼ੇ 'ਚ ਬੰਦ ਕਰਕੇ ਤੇਰੀ ਆਤਮਾ ਦੇਖਣੀ ਕਿੱਥੇ ਨਿਕਲ ਕੇ ਜਾਊਗਾ, ਉਹ ਮਿੰਨਤਾਂ ਕਰੋ ਵੀ ਨਾ ਨਾ ਇਹ ਪਾਪ ਨਾ ਕਰੋ, ਮੈਂ ਨਹੀਂ ਮਰਨਾ, ਰੋਣ ਲੱਗ ਜੂ।
ਹਾਂ, ਉਹ ਕਦੇ ਨਹੀਂ ਕਹੂਗਾ ਕਿੱਥੇ ਨਿਕਲਦੀ ਹੈ। ਹਾਂ ਬਿਲਕੁਲ।
ਤੇ ਨਾ ਇਹ ਡਾਕਟਰ ਜਾਂ ਸਾਇੰਸਦਾਨ ਕੋਲੇ ਅਧਿਕਾਰ ਹੈ ਵੀ ਉਹ ਕਿਸੇ ਬੰਦੇ ਨੂੰ ਮਾਰ ਕੇ ਉਹਦੇ ਤੇ ਤਜਰਬਾ ਕਰ ਲੇ।
ਕਿ ਕਿਸੇ ਦੀ ਬਾਡੀ ਨੂੰ ਐਕਸਪੈਰੀਮੈਂਟ ਕਰਨ
ਹਾਲਾਂਕਿ ਜੇ ਕੋਈ ਗੋਲੀ ਵੀ ਬਣਾਉਣੀ ਹੈ, ਕੋਈ ਦਰਦ ਦੀ ਗੋਲੀ, ਬੁਖਾਰ ਉਤਰਨ ਵਾਲੀ ਗੋਲੀ ਵੀ ਬਣਾਈ ਹੈ, ਪਹਿਲਾਂ ਬੰਦੇ ਤੇ ਤਜਰਬਾ ਨਹੀਂ ਕਰ ਸਕਦੇ, ਪਹਿਲਾਂ ਜਾਨਵਰਾਂ ਤੇ, ਚੂਹੇ ਤੇ, ਬਾਂਦਰਾਂ ਤੇ, ਉਹਨਾਂ ਤੇ ਤਜਰਬਾ ਕਰਕੇ ਜਦ ਦੇਖਿਆ ਵੀ ਕੋਈ ਨੁਕਸਾਨ ਨਹੀਂ ਹੁੰਦਾ, ਫੇਰ ਬੰਦੇ ਨੂੰ ਉਹ ਗੋਲੀ ਦਿੱਤੀ ਜਾ ਸਕਦੀ ਹੈ।
ਜਾਨਵਰਾਂ ਤੇ।
ਇਹੋ ਜਿਹਾ ਕਿਹੜਾ ਡਾਕਟਰ ਹੈ ਜਾਂ ਸਾਇੰਸਦਾਨ ਹੈ ਜਿਹਨੇ ਬੰਦਾ ਹੀ ਬੰਦ ਉਹਦੇ ਵਿੱਚ ਉਹ ਕਰ ਲਿਆ?
ਹਾਂ, ਵੀ ਮੌਤ ਤੋਂ ਪਹਿਲਾਂ।
ਇਸ ਕਰਕੇ ਨਾ ਕੋਈ ਸ਼ੀਸ਼ੇ 'ਚ ਬੰਦ ਕਰਿਆ, ਨਾ ਕੋਈ ਤੇ ਟੁੱਟਿਆ।
ਹੂੰ ਹੂੰ ਹੂੰ
ਤੇ ਕਮਾਲ ਦੀ ਗੱਲ ਹੈ ਵੀ ਸਾਡੇ ਮੰਨ ਲੈਂਦੇ ਨੇ। ਇੱਕ ਮੈਂ ਇੱਥੇ ਚੰਡੀਗੜ੍ਹ ਦੇ ਵਿੱਚ ਪਹਿਲਾਂ ਇੱਕ ਕਾਲਜ ਦੇ ਵਿੱਚ ਪ੍ਰੋਗਰਾਮ ਕੀਤਾ ਤੇ ਪ੍ਰੋਗਰਾਮ ਖਤਮ ਹੋ ਗਿਆ, ਆਹ ਗੱਲ ਵੀ ਮੈਂ ਸ਼ੀਸ਼ੇ ਵਾਲੀ ਉੱਥੇ ਦੱਸੀ।
ਅੱਛਾ।
ਪਰ ਬਾਅਦ ਦੇ ਵਿੱਚ ਅਸੀਂ ਚਾਹ ਪੀ ਰਹੇ ਤੇ ਪ੍ਰਿੰਸੀਪਲ ਸਾਹਿਬ ਦੇ ਕਮਰੇ 'ਚ, ਇੱਕ ਹੋਰ ਕਾਲਜ ਦੇ ਪ੍ਰਿੰਸੀਪਲ ਉਹਨਾਂ ਦੇ ਦੋਸਤ ਤੇ ਉਹ ਆ ਗਏ। ਉਹਨਾਂ ਨੇ ਮੇਰੇ ਬਾਰੇ ਜਾਣ ਪਛਾਣ ਕਰਾਈ ਵੀ ਇਹ ਤਰਕਸ਼ੀਲ ਸੁਸਾਇਟੀ ਦੇ ਦੇ ਨੇ, ਇਹਨਾਂ ਦਾ ਅੱਜ ਅਸੀਂ ਆਪਾਂ ਨੇ ਕਾਲਜ 'ਚ ਪ੍ਰੋਗਰਾਮ ਕਰਾਇਆ ਸੀ। ਮੈਨੂੰ ਕਹਿੰਦੇ ਜਿਹੜਾ ਅਮਰੀਕਾ 'ਚ ਸ਼ੀਸ਼ਾ ਟੁੱਟਿਆ ਸੀ ਉਹ ਕੀ ਉਹ ਸੀ? ਜਾਣੀ ਇੰਨਾ ਪੜ੍ਹ ਲਿਖ ਕੇ ਵੀ ਅਸੀਂ ਇਹ ਮੰਨ ਲਿਆ ਉੱਥੇ ਸ਼ੀਸ਼ਾ ਟੁੱਟ ਗਿਆ।
ਇੱਕ ਕਹਿੰਦੇ ਵੀ ਜਦ ਕਿਸੇ ਵਿੱਚ ਆਤਮਾ ਆ ਜਾਂਦੀ ਹੈ ਵੀ ਇਹਦੇ ਵਾਲ ਬੰਨ੍ਹ ਦੋ, ਗੱਠ ਬੰਨ੍ਹ ਦੋ, ਵੀ ਆਤਮਾ ਬੰਨੀ ਗਈ, ਹੁਣ ਇਹ ਬਾਹਰ ਨਹੀਂ ਨਿਕਲ ਸਕਦੀ।
ਹਾਂਜੀ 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 ਹਾਂਜੀ
ਚੁੰਡੀ ਬੰਨ੍ਹ ਦਿੰਦੇ ਨੇ। ਪਿੰਡ 'ਚ ਕਈ ਜਗ੍ਹਾ ਤੇ ਹੁੰਦਾ, ਮੈਂ ਸੁਣੀ ਸੀ ਇਹ।
ਹਾਂਜੀ
ਉਹ ਕੇਰਾਂ ਕਿਸੇ ਨੂੰ ਐਂ ਕਸਰ ਹੋ ਗਈ, ਕਹਿੰਦੇ ਇਹਦੇ 'ਚ ਤਾਂ ਕੋਈ ਆ ਗਿਆ, ਉਤਲੀ ਹਵਾ ਆ ਗਈ, ਐਂ ਕਰੋ ਭੱਜ ਕੇ ਭੱਜ ਕੇ ਇਹਦੇ ਵਾਲ ਬੰਨ੍ਹ ਦੋ, ਗੱਠ ਬੰਨ੍ਹ ਦੋ ਬਾਲਾਂ ਤੇ, ਫਿਰ ਉਹਨੂੰ ਬਾਬੇ ਕੋਲ ਲੈ ਜਾਂਦੇ ਨੇ ਕਿਤੇ, ਉਹਨਾਂ ਦੇ ਨੇੜੇ ਜਿਹੜਾ ਸਿੱਖ- ਅਹ ਪੁੱਛਿਆ ਦਿੰਦੇ ਨੇ ਬਾਬਾ, ਉਹਦੇ ਕੋਲ ਲੈ ਜਾਂਦੇ ਨੇ।
ਹਾਂਜੀ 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 ਹਾਂਜੀ
ਉੱਥੇ ਜਾ ਕੇ ਫਿਰ ਉਹ ਬਾਬਾ ਗੱਠ ਖੋਲਦਾ, ਫਿਰ ਉਹਦੇ ਵਿੱਚ ਆਤਮਾ ਬਾਹਰ ਕੱਢ ਦਿੰਦਾ।
ਹਾਂਜੀ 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 ਹਾਂਜੀ।
ਉਹ ਗੱਠ ਬੰਨਣ ਦਾ ਕੀ ਰਾਜ਼ ਹੈ?
ਉਹ ਗੱਠ ਦਾ ਊਂ ਤਾਂ ਇਹ ਆ ਵੀ ਜੋੜ ਦੇ ਵਾਲ ਖਿੱਚੇ ਤਕਲੀਫ ਹੁੰਦੀ ਆ, ਬੰਦਾ ਕਈ ਵਾਰੀ ਨਾਰਮਲ ਹੋ ਜਾਂਦਾ ਤਕਲੀਫ ਤੋਂ ਪੈਦਾ ਉਸ ਤਰ੍ਹਾਂ ਕਰਕੇ।
ਹੂੰ ਹੂੰ ਹੂੰ
ਤੇ ਇਹ ਬਾਕੀ ਇਹ ਦੂਜਾ ਹੈ ਵਹਿਮ ਹੈ ਵੀ ਬਾਬਾ ਉਹ ਕੱਢ ਦਿੰਦਾ ਜਾਂ ਉਸ ਤਰ੍ਹਾਂ ਕਰਕੇ। ਇਹ ਤਾਂ ਇੱਕ ਮਾਨਸਿਕ ਰੋਗ ਆ, ਮਾਨਸਿਕ ਰੋਗਾਂ ਦੇ ਡਾਕਟਰਾਂ ਕੋਲ ਇਹਦਾ ਇਲਾਜ ਹੈ। ਬਾਬੇ ਕੀ ਕਰਦੇ ਨੇ, ਉਹ ਕੁੱਟਦੇ ਨੇ, ਮਾਰਦੇ ਨੇ, ਚਿਮਟੇ ਲਾਉਂਦੇ ਨੇ। ਸਾਡੇ ਕੋਲ ਕਈ ਮਰੀਜ਼ ਇਹੋ ਜਿਹੇ ਅਹ ਜਾਣੀ ਲੋਕ ਆਏ ਨੇ ਅਮ, ਜਿਹੜੇ ਇਹ ਨਾ ਅਹ, ਸਮੱਸਿਆ ਲੈ ਕੇ, ਜਿਨ੍ਹਾਂ ਦੇ ਉੱਤੇ ਇੱਥੇ ਸਾੜਿਆ ਹੋਇਆ ਸੀ। ਪੁੱਛਿਆ ਵੀ ਇਹ ਤੇਰੇ ਕੀ ਹੋ ਗਿਆ? ਉਹ ਕਹਿੰਦੇ ਬਾਬੇ ਨੇ ਜੀ ਚਿਮਟੇ ਲਾਏ ਤੇ ਤੱਤੇ ਕਰਕੇ, ਗਰਮ ਕਰਕੇ, ਬਾ- ਉਹ ਕੱਢਣ ਵਾਸਤੇ ਕੋਈ ਚੀਜ਼ ਉਸ ਤਰ੍ਹਾਂ ਕਰਕੇ। ਕਈ ਵਾਰੀ ਮਾਰ ਵੀ ਦਿੰਦੇ ਨੇ। ਜਿਵੇਂ ਮੋਗੇ ਕੋਲ ਇੱਕ ਭਿੰਡਰ ਕਲਾਂ ਕੁੜੀ ਨੂੰ ਕਸ ਅ, ਅ, ਬੁਖਾਰ ਹੋ ਗਿਆ ਸੀ। ਉਹ ਪਿੰਡ 'ਚ ਇੱਕ ਬੀਬੀ ਚੌਂਕੀ ਲਾਉਂਦੀ ਸੀ, ਉਹ ਕਹਿੰਦੀ ਸੀ ਇਹਨੂੰ ਚੁੜੇਲ ਚਿੰਬੜੀ ਹੋਈ ਹੈ। ਉਹਨੂੰ ਚਿਮਟਿਆਂ ਨਾਲ ਕੁੱਟਣ ਲੱਗ ਗਈ ਉਹਦੀ ਉੱਥੇ।